ਸਵਾਗਤ ਹੈ ਜੀ ਹੁਸ਼ਿਆਰਪੁਰ ਨਿਊਜ਼ ਦੇਖ ਰਹੇ ਤਮਾਮ ਦਰਸ਼ਕਾਂ ਦਾ, ਮੈਂ ਹਾਂ chetan kashyap. ਤਾਂ ਦੋਸਤੋ, ਤੁਸੀਂ ਵੇਖਿਆ ਹੋਵੇਗਾ ਕਿ 2 ਦਿਨ ਤੋਂ ਸੋਸ਼ਲ ਮੀਡੀਆ ਤੇ ਇੱਕ ਵੀਡੀਓ ਖੂਬ ਵਾਇਰਲ ਹੋ ਰਹੀ ਹੈ, ਜਿਸ ਵਿੱਚ ਹੁਸ਼ਿਆਰਪੁਰ CIA staff ਵੱਲੋਂ ਇੱਕ ਸ਼ੱਕੀ ਵਿਅਕਤੀ ਨੂੰ ਜਦੋਂ ਗੱਡੀ ਸਮੇਤ ਕਾਬੂ ਕੀਤਾ ਜਾਂਦਾ ਹੈ ਤਾਂ ਉਸ ਦੌਰਾਨ ਕਿਸ ਤਰ੍ਹਾਂ ਦੇ ਹਾਲਾਤ ਬਣਦੇ ਨੇ। ਹਾਲਾਂਕਿ ਇਸ ਸਾਰੇ ਮਾਮਲੇ ਤੋਂ ਹੁਣ ਅਦਾਰਾ ਹੁਸ਼ਿਆਰਪੁਰ ਨਿਊਜ਼ ਪਰਦਾ ਚੁੱਕੇਗਾ ਕਿ ਕੀ ਪੂਰਾ ਮਾਮਲਾ ਸੀ, ਕਿਉਂ ਹੁਸ਼ਿਆਰਪੁਰ ਪੁਲਿਸ ਨੇ ਉਸ ਸ਼ੱਕੀ ਵਿਅਕਤੀ ਨੂੰ ਕਾਬੂ ਕੀਤਾ ਸੀ। ਇਸ ਬਾਬਤ ਸਾਡੀ ਆਦਮਪੁਰ ਦੇ SHO ਹਰਦੇਵਪ੍ਰੀਤ ਸਿੰਘ ਦੇ ਨਾਲ ਗੱਲਬਾਤ ਵੀ ਹੋਈ ਹੈ। ਸੋ ਕੀ ਕੁਝ ਗੱਲਬਾਤ ਹੋਈ ਹੈ, ਕੀ ਕੁਝ ਜਾਣਕਾਰੀ ਉਹਨਾਂ ਵੱਲੋਂ ਸਾਂਝੀ ਕੀਤੀ ਗਈ ਹੈ, ਉਹ ਤੁਹਾਡੇ ਨਾਲ ਸਾਂਝੀ ਕਰਦੇ ਹਾਂ। ਪਹਿਲਾਂ ਤਾਂ ਜਿਸ ਕਰੇਟਾ ਗੱਡੀ ਨੂੰ ਹੁਸ਼ਿਆਰਪੁਰ ਪੁਲਿਸ ਵੱਲੋਂ ਕਾਬੂ ਕੀਤਾ ਗਿਆ ਸੀ, ਉਸੇ ਕਰੇਟਾ ਗੱਡੀ ਦੇ ਵਿੱਚ ਇੱਕ ਵਿਅਕਤੀ ਫਰਾਰ ਹੋਇਆ ਸੀ, ਇੱਕ ਦੋਸ਼ੀ ਫਰਾਰ ਹੋਇਆ ਸੀ, ਜਿਸ ਉੱਪਰ ਇਰਾਦਾ ਕਤਲ ਅਤੇ ਅਸਲਾ ਐਕਟ ਅਧੀਨ ਥਾਣਾ ਆਦਮਪੁਰ ਦੇ ਵਿੱਚ ਮਾਮਲਾ ਦਰਜ ਹੈ। ਕੀ ਪੂਰਾ ਮਾਮਲਾ ਹੈ ਜੋ SHO ਹਰਦੇਵਪ੍ਰੀਤ ਸਿੰਘ ਨੇ ਸਾਡੇ ਨਾਲ ਜਾਣਕਾਰੀ ਸਾਂਝੀ ਕੀਤੀ ਹੈ। ਇੱਕ ਨੌਜਵਾਨ ਜਗਜੀਤ ਸਿੰਘ ਪੁੱਤਰ ਸੁਖਦੇਵ ਸਿੰਘ, ਜੋ ਕਿ ਜ਼ਿਲ੍ਹਾ ਜਲੰਧਰ ਦੇ ਪਿੰਡ ਰੇਰੂ ਦਾ ਰਹਿਣ ਵਾਲਾ ਹੈ ਤੇ ਉਸ ਵੱਲੋਂ ਅਲਾਵਲਪੁਰ ਪੈਟਰੋਲ ਪੰਪ ਤੇ ਇੱਕ ਨੌਜਵਾਨ ਤੇ ਗੁੱਟ ਤੇ ਗੋਲੀ ਮਾਰੀ ਗਈ ਸੀ, ਤਾਂ ਜਿਸ ਵਿੱਚ ਉਹ ਨੌਜਵਾਨ ਗੰਭੀਰ ਜ਼ਖਮੀ ਹੋ ਗਿਆ ਸੀ। ਹਾਲਾਂਕਿ ਜਿਸ ਦੌਰਾਨ ਜਗਤੇਜ ਸਿੰਘ ਵੱਲੋਂ ਇਸ ਘਟਨਾ ਨੂੰ ਅੰਜਾਮ ਦਿੱਤਾ ਗਿਆ ਸੀ ਤਾਂ ਉਸ ਵਕਤ ਉਹ ਥਾਰ ਗੱਡੀ ਦੇ ਵਿੱਚ ਸਵਾਰ ਸੀ, ਤਾਂ ਥਾਰ ਗੱਡੀ ਦੇ ਵਿੱਚ ਸਵਾਰ ਹੋ ਕੇ ਉੱਥੋਂ ਫਰਾਰ ਹੋਇਆ ਸੀ ਤੇ ਉਸ ਤੋਂ ਬਾਅਦ ਉਹ ਕਰੇਟਾ ਗੱਡੀ ਦੇ ਵਿੱਚ police ਨੂੰ ਭੁਲੇਖਾ ਪਾਉਣ ਦੇ ਲਈ ਅੱਗੇ ਵੱਲ ਨੂੰ ਫਰਾਰ ਹੋਇਆ ਸੀ। ਤੇ ਜਦੋਂ ਫਰਾਰ ਹੋਣ ਤੋਂ ਬਾਅਦ ਉਹ ਕਿਸੇ ਨਾ ਕਿਸੇ ਤਰ੍ਹਾਂ ਦੇ ਨਾਲ ਜਿਹੜੀ ਆਪਣੀ ਗੱਡੀ ਹੈ ਉਹ ਇਸ ਨੌਜਵਾਨ ਸੁਮਿਤ ਸ਼ਰਮਾ ਪੁੱਤਰ ਸਤਪਾਲ ਸ਼ਰਮਾ ਦੇ ਕੋਲ ਭੇਜਦਾ ਹੈ। ਸੁਮਿਤ ਸ਼ਰਮਾ ਜੋ ਕਿ ਇੱਕ ਕਾਰ ਮਕੈਨਿਕ ਦਾ ਕੰਮ ਕਰਦਾ ਹੈ ਤੇ ਕਥਿਤ ਦੋਸ਼ੀ ਜਗਤੇਜ ਸਿੰਘ ਦਾ ਵਾਕਫ ਵੀ ਹੈ, ਕਿਉਂਕਿ police ਮੁਤਾਬਕ ਕਿ ਜਗਤੇਜ ਸਿੰਘ ਅੱਗੇ ਵੀ ਆਪਣੀਆਂ ਗੱਡੀਆਂ ਦੀ ਮੁਰੰਮਤ ਕਰਵਾਉਣ ਲਈ ਸੁਮਿਤ ਸ਼ਰਮਾ ਦੇ ਕੋਲ ਆਉਂਦਾ ਹੈ। ਹਾਲਾਂਕਿ ਸੁਮਿਤ ਸ਼ਰਮਾ ਨੂੰ ਇਸ ਬਾਬਤ ਜਾਣਕਾਰੀ ਹੈ ਜਾਂ ਨਹੀਂ, ਇਸ ਬਾਰੇ ਕੁਝ ਵੀ ਨਹੀਂ ਕਿਹਾ ਜਾ ਸਕਦਾ, ਪਰੰਤੂ ਜਦੋਂ ਸੁਮਿਤ ਸ਼ਰਮਾ ਉਕਤ ਕਰੇਟਾ ਗੱਡੀ ਦੇ ਵਿੱਚ ਆਪਣੇ ਸਾਥੀ ਮੁਨੀਸ਼ ਖੰਨਾ ਦੇ ਨਾਲ ਸਵਾਰ ਹੋ ਕੇ ਮਾਤਾ ਚਿੰਤਪੁਰਨੀ ਦੇ ਦਰਬਾਰ ਤੇ ਮੱਥਾ ਟੇਕਣ ਦੇ ਲਈ ਨਿਕਲਦਾ ਹੈ, ਤਾਂ ਇਸ ਦੌਰਾਨ police ਵੱਲੋਂ ਖੁਰਦਪੁਰ ਪੁਲੀ ਤੇ ਨਾਕਾ ਲਗਾਇਆ ਹੁੰਦਾ ਹੈ, ਨਾਕਾਬੰਦੀ ਕੀਤੀ ਹੁੰਦੀ ਹੈ। ਤੇ ਜਦੋਂ police ਵੱਲੋਂ ਉਸ ਨੂੰ ਰੋਕਣ ਦੀ ਕੋਸ਼ਿਸ਼ ਕੀਤੀ ਜਾਂਦੀ ਹੈ ਤਾਂ ਸੁਮਿਤ ਸ਼ਰਮਾ ਵੱਲੋਂ ਗੱਡੀ ਭਜਾ ਲਈ ਜਾਂਦੀ ਹੈ। ਤਾਂ ਜਿਸ ਤੋਂ ਬਾਅਦ ਜਲੰਧਰ ਪੁਲਿਸ ਹੁਸ਼ਿਆਰਪੁਰ ਪੁਲਿਸ ਨੂੰ ਇਸ ਦੀ ਸੂਚਨਾ ਦਿੰਦੀ ਹੈ, CIA staff police ਨਾਕਾਬੰਦੀ ਕਰਦਾ ਹੈ ਤੇ ਜਿਵੇਂ ਹੀ ਕਰੇਟਾ ਗੱਡੀ ਸੁਮਿਤ ਸ਼ਰਮਾ ਉਸ ਗੱਡੀ ਦੇ ਵਿੱਚ ਸਵਾਰ ਹੋ ਕੇ ਹੁਸ਼ਿਆਰਪੁਰ ਦੇ ਪ੍ਰਭਾਤ ਚੌਂਕ 'ਚ ਪਹੁੰਚਦਾ ਹੈ ਤਾਂ police ਵੱਲੋਂ ਪਹਿਲਾਂ ਹੀ ਉਸ ਨੂੰ ਕਾਬੂ ਕਰਨ ਦੀ ਜਿਹੜੀ ਤਿਆਰੀ ਕੀਤੀ ਹੁੰਦੀ ਹੈ ਤਾਂ ਉਸ ਨੂੰ ਗੱਡੀ 'ਚੋਂ ਬਾਹਰ ਕੱਢ ਕੇ ਕਾਬੂ ਕਰ ਲਿਆ ਜਾਂਦਾ ਹੈ। ਹਾਲਾਂਕਿ ਨਾਲ ਦੇ ਨਾਲ ਤੁਹਾਨੂੰ ਅਸੀਂ ਤਸਵੀਰਾਂ ਵੀ ਦਿਖਾ ਰਹੇ ਹਾਂ, ਵੀਡੀਓ ਵੀ ਦਿਖਾ ਰਹੇ ਹਾਂ। ਕੀ ਪੂਰਾ ਮਾਮਲਾ ਸੀ ਕਿ ਜਗਤੇਜ ਸਿੰਘ ਨਾਮਕ ਇੱਕ ਕਥਿਤ ਦੋਸ਼ੀ, ਜਿਸ ਉੱਪਰ ਇਰਾਦਾ ਕਤਲ ਅਤੇ ਅਸਲਾ ਐਕਟ ਦਾ ਮਾਮਲਾ ਦਰਜ ਹੈ, ਜਿਸ ਵੱਲੋਂ ਕਿ ਅਲਾਵਲਪੁਰ ਪੈਟਰੋਲ ਪੰਪ ਤੇ ਇੱਕ ਨੌਜਵਾਨ ਦੇ ਗੁੱਟ ਤੇ ਗੋਲੀ ਮਾਰ ਕੇ ਉਸ ਨੂੰ ਜ਼ਖਮੀ ਕਰ ਦਿੱਤਾ ਗਿਆ ਸੀ ਤੇ ਉਹ ਕਰੇਟਾ ਗੱਡੀ ਦੇ ਵਿੱਚ ਫਰਾਰ ਹੋਇਆ ਸੀ, ਕਿਉਂਕਿ ਘਟਨਾ ਨੂੰ ਅੰਜਾਮ ਦੇਣ ਤੋਂ ਬਾਅਦ ਉਹ ਜਦੋਂ ਉਸ ਵੱਲੋਂ ਘਟਨਾ ਨੂੰ ਅੰਜਾਮ ਦਿੱਤਾ ਗਿਆ ਸੀ ਤਾਂ ਉਸ ਵਕਤ ਉਹ ਥਾਰ ਗੱਡੀ ਦੇ ਵਿੱਚ ਸਵਾਰ ਸੀ, ਤਾਂ ਬਾਅਦ ਵਿੱਚ ਆਪਣੇ ਘਰੋਂ ਕਰੇਟਾ ਗੱਡੀ ਦੇ ਵਿੱਚ ਉਹ ਸਵਾਰ ਹੋ ਗਿਆ ਸੀ। ਹਾਲਾਂਕਿ ਆਦਮਪੁਰ ਜਦੋਂ ਹੁਸ਼ਿਆਰਪੁਰ ਪੁਲਿਸ ਨੇ ਉਕਤ ਸੁਮਿਤ ਸ਼ਰਮਾ ਨਾਮ ਦੇ ਨੌਜਵਾਨ ਨੂੰ ਗੱਡੀ ਸਮੇਤ ਹੁਸ਼ਿਆਰਪੁਰ ਦੇ ਪ੍ਰਭਾਤ ਚੌਂਕ 'ਚ ਕਾਬੂ ਕੀਤਾ ਹੈ, ਤਾਂ ਕਾਬੂ ਕਰਨ ਤੋਂ ਬਾਅਦ ਉਕਤ ਨੌਜਵਾਨ ਤੇ ਉਸਦੇ ਸਾਥੀ ਮੁਨੀਸ਼ ਖੰਨਾ ਨੂੰ ਆਦਮਪੁਰ ਪੁਲਿਸ ਦੇ ਹਵਾਲੇ ਕਰ ਦਿੱਤਾ ਜਾਂਦਾ ਹੈ। ਤਾਂ ਜਿਨ੍ਹਾਂ ਤੋਂ ਬਾਅਦ ਆਦਮਪੁਰ ਪੁਲਿਸ ਇਸ ਮਾਮਲੇ ਦੀ ਘੋਖ ਪੜਤਾਲ ਕਰਦੀ ਹੈ ਤਾਂ ਉਹਨਾਂ ਵੱਲੋਂ ਮੁਨੀਸ਼ ਸ਼ਰਮਾ ਤੇ ਉਸਦੇ ਸਾਥੀ, ਮਾਫੀ ਚਾਹੁੰਦਾ, ਤਾਂ ਆਦਮਪੁਰ ਪੁਲਿਸ ਵੱਲੋਂ ਸੁਮਿਤ ਸ਼ਰਮਾ ਤੇ ਉਸਦੇ ਸਾਥੀ ਮੁਨੀਸ਼ ਖੰਨਾ ਨੂੰ ਜਿਹੜਾ ਉਹ ਛੱਡ ਦਿੱਤਾ ਜਾਂਦਾ ਤੇ ਕਰੇਟਾ ਗੱਡੀ ਨੂੰ ਆਪਣੇ ਕਬਜ਼ੇ ਦੇ ਵਿੱਚ ਲੈ ਲਿਆ ਜਾਂਦਾ ਹੈ। ਤਾਂ ਇਸ ਦੀ ਜਾਣਕਾਰੀ ਹੈ ਜਿਹੜੀ ਉਹ ਥਾਣਾ ਆਦਮਪੁਰ ਦੇ ਐਸਐਚਓ ਹਰਦੇਵਪ੍ਰੀਤ ਵੱਲੋਂ ਵੀ ਸਾਂਝੀ ਕੀਤੀ ਗਈ ਹੈ। ਸੋ ਕੀ ਕੁਝ ਉਹਨਾਂ ਦਾ ਕਹਿਣਾ, ਉਹ ਵੀ ਤੁਹਾਨੂੰ ਸੁਣਾਉਂਦੇ ਹਾਂ।
ਸੋਸ਼ਲ ਮੀਡੀਆ ਤੇ ਇੱਕ ਵੀਡੀਓ ਵਾਇਰਲ ਹੋ ਰਹੀ ਹੈ ਕਿ ਹੁਸ਼ਿਆਰਪੁਰ ਪੁਲਿਸ ਵੱਲੋਂ ਕੱਲ੍ਹ ਮਿਤੀ 5/6/2025 ਨੂੰ ਇੱਕ ਕਰੇਟਾ ਨੂੰ ਰੋਕ ਕੇ ਉਸ ਵਿੱਚੋਂ ਦੋ ਨੌਜਵਾਨਾਂ ਨੂੰ ਕਾਬੂ ਕੀਤਾ ਜਾਂਦਾ ਹੈ, ਜਿਸ ਦੇ ਸਬੰਧ ਵਿੱਚ ਮੈਂ ਐਸਐਚਓ ਆਦਮਪੁਰ ਦੱਸਣਾ ਚਾਹੁੰਦਾ ਹਾਂ ਕਿ ਥਾਣਾ ਆਦਮਪੁਰ ਵਿਖੇ ਇੱਕ ਮੁਕੱਦਮਾ ਨੰਬਰ 77 ਮਿਤੀ 28/5/2025 ਅੰਡਰ ਸੈਕਸ਼ਨ 109, 351 ਜਿਮਨ 2, 351 ਜਿਮਨ 3, 191 ਜਿਮਨ 3, 190 BNS, 25 59 arm act ਦਰਜ ਹੋਇਆ ਸੀ। ਇਹ ਮੁਕੱਦਮਾ ਅੰਕਸ਼ ਤਿਵਾੜੀ ਸਨ of Rakesh Kumar Tiwari ਵਾਸੀ ਮਹੱਲਾ ਪ੍ਰੇਮ ਨਗਰ ਅਲਾਵਲਪੁਰ ਨੇ ਦਰਜ ਕਰਾਇਆ ਸੀ ਕਿ ਮਿਤੀ 28/5/2025 ਨੂੰ ਅੰਕਸ਼ ਤਿਵਾੜੀ ਅਲਾਵਲਪੁਰ ਪੈਟਰੋਲ ਪੰਪ ਤੇ ਜਾ ਰਿਹਾ ਸੀ, ਜਿੱਥੇ ਕਿ ਦੋਸ਼ੀ ਜਗਤੇਜ ਸਿੰਘ ਸਨ of Sukhdev Singh ਵਾਸੀ ਰੀੜੂ ਨੇ ਆਪਣੇ ਨਾਲ ਤਿੰਨ ਚਾਰ ਹੋਰ ਨਾਮਲੂਮ ਵਿਅਕਤੀਆਂ ਨੂੰ ਨਾਲ ਲੈ ਕੇ ਥਾਰ ਗੱਡੀ ਵਿੱਚ ਇਸ ਉੱਪਰ ਆਪਣੇ ਪਿਸਟਲ ਨਾਲ ਜਾਨਲੇਵਾ ਹਮਲਾ ਕੀਤਾ ਸੀ, ਗੋਲੀ ਚਲਾਈ ਸੀ, ਜੋ ਗੋਲੀ ਇਹਦੇ ਗੁੱਟ ਤੇ ਲੱਗੀ ਸੀ, ਜਿਸ ਨੂੰ ਇਲਾਜ ਲਈ ਸਿਵਲ ਹਸਪੀਟਲ ਦਾਖਲ ਕਰਵਾ ਦਿੱਤਾ ਗਿਆ ਸੀ। ਤੇ ਉਸੇ ਦਿਨ ਹੀ ਆਦਮਪੁਰ ਪੁਲਿਸ ਵੱਲੋਂ ਜਗਤੇਜ ਸਿੰਘ ਸਨ of Sukhdev Singh ਵਾਸੀ ਰੇੜੂ ਦੇ ਘਰੇ ਰੇਡ ਕੀਤਾ ਗਿਆ, ਜਿੱਥੇ ਕਿ ਜਗਤੇਜ ਸਿੰਘ ਦੋਸ਼ੀ ਘਰ ਨਹੀਂ ਮਿਲਿਆ। ਉਸ ਦੇ ਘਰ ਵਿੱਚ ਲੱਗੇ ਸੀਸੀਟੀਵੀ ਕੈਮਰਿਆਂ ਨੂੰ ਚੈੱਕ ਕੀਤਾ, ਜਿਸ ਵਿੱਚ ਪਾਇਆ ਗਿਆ ਕਿ ਜਗਤੇਜ ਸਿੰਘ ਆਪਣੀ ਕਰੇਟਾ ਗੱਡੀ PB 09 AJ 5911 ਵਿੱਚ ਫਰਾਰ ਹੋ ਚੁੱਕਾ ਸੀ। ਉਸੇ ਗੱਡੀ ਦੀ ਤਲਾਸ਼ ਵਿੱਚ ਕੱਲ੍ਹ ਮਿਤੀ 5/6/2025 ਨੂੰ ਖੁਰਦਪੁਰ ਪੁਲੀ ਤੇ ਨਾਕਾਬੰਦੀ ਕੀਤੀ ਸੀ। ਜਦੋਂ ਹੀ ਕਰੇਟਾ ਗੱਡੀ ਆਈ ਤਾਂ ਗੱਡੀ ਦੇ ਡਰਾਈਵਰ ਨੇ ਇੱਕਦਮ ਉੱਥੋਂ ਗੱਡੀ ਭਜਾ ਲਈ, ਜਿਸ ਤੇ ਕੰਟਰੋਲ ਰੂਮ ਰਾਹੀਂ ਮੈਸੇਜ ਕਰਕੇ ਹੁਸ਼ਿਆਰਪੁਰ ਪੁਲਿਸ ਵੱਲੋਂ CIA staff ਦੀ ਮਦਦ ਨਾਲ ਇਹ ਕਰੇਟਾ ਗੱਡੀ ਰੋਕ ਕੇ ਨੌਜਵਾਨਾਂ ਨੂੰ ਕਾਬੂ ਕੀਤਾ। ਉਹਨਾਂ ਪਾਸੋਂ ਪੁੱਛਗਿੱਛ ਕੀਤੀ ਗਈ ਹੈ, ਪਰ ਉਹ ਨੌਜਵਾਨ ਬਿਲਕੁਲ ਜੈਨੂਅਨ ਪਾਏ ਗਏ, ਜਿਨ੍ਹਾਂ ਨੂੰ ਮਤਲਬ ਕਿ ਜਿਹੜਾ ਫਾਰਗ ਕੀਤਾ ਗਿਆ ਹੈਗਾ ਤੇ ਉਸ ਦੇ ਸਬੰਧ ਵਿੱਚ ਜਿਹੜੀ ਗੱਡੀ ਹੈ ਕਰੇਟਾ ਨੂੰ, ਉਹ ਕਬਜ਼ਾ ਪੁਲਿਸ 'ਚ ਲਿਆ ਗਿਆ ਹੈ।
Inspiring innovation, GNA University. Inspiring.